AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਲਾਈਵ ਬੈਠੇ ਹਾਂ ਡਾਕਟਰ ਅਮਰ ਚੰਦ ਭਗਤ ਜੀ ਦੇ ਨਾਲ, ਜੋ ਕਿ ਲੋਕ ਅਧਿਕਾਰ ਮਿਸ਼ਨ ਸੰਸਥਾ ਦੇ ਚੇਅਰਪਰਸਨ ਹਨ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕੱਲ ਯਾਨੀ ਕਿ 8 ਨੂੰ ਜੋ ਕਿ ਆ ਰਿਹਾ ਹੈ ਇਲੈਕਸ਼ਨਾਂ ਦਾ ਰਿਜ਼ਲਟ, ਅਸੈਂਬਲੀ ਇਲੈਕਸ਼ਨ ਜੋ ਪਿਛਲੇ ਦਿਨੀ ਹੋਏ ਨੇ, ਤਿੰਨ ਫੇਸ ਇਹਦੇ ਚੱਲੇ ਸੀ ਔਰ ਹਰ ਇੱਕ ਪਾਰਟੀ ਆਪਣਾ ਆਪਣਾ ਦਾਅਵਾ ਰੱਖ ਰਹੀ ਹੈ ਕਿ ਸਰਕਾਰ ਕਿਸ ਦੀ ਬਣੇਗੀ, ਲੇਕਿਨ ਇਹ ਤਾਂ ਕੱਲ ਹੀ ਹੋਏਗਾ। ਲੇਕਿਨ ਇੱਕ ਹੋਰ ਇਹਦੇ ਵਿੱਚ ਜਿਹੜਾ ਵੱਡਾ ਮੁੱਦਾ ਨਿਕਲ ਕੇ ਆਇਆ ਹੈ ਕਿ ਸਰਕਾਰ ਵੱਲੋਂ, ਐਲਜੀ ਪ੍ਰਸ਼ਾਸਨ ਵੱਲੋਂ ਪੰਜ ਜਿਹੜੇ ਐਮਐਲਏ ਹਨ ਉਹਨਾਂ ਨੂੰ ਵਿੱਚ ਉਤਾਰਿਆ ਜਾ ਰਿਹਾ ਔਰ ਉਹ ਸ਼ਾਇਦ ਕੀ ਕਿਆਸ ਲਗਾਏ ਜਾ ਰਹੇ ਨੇ ਕਿ ਉਹ ਕਿਸ ਪਾਰਟੀ ਤੋਂ ਹੋਣਗੇ ਤੇ ਕਿਸ ਪਾਰਟੀ ਦੇ ਨਾਲ ਚੱਲਣਗੇ, ਇਹ ਤਾਂ ਦੇਖਣ ਵਾਲੀ ਗੱਲ ਹੋਏਗੀ ਜਦੋਂ ਉਹਨਾਂ ਦੇ ਨਾਮ ਜਿਹੜੇ ਜਨਤਕ ਕੀਤੇ ਜਾਣਗੇ। ਇਸੀ ਮੁੱਦੇ ਤੇ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜਨਾਬ। ਆਪਸੀ ਸਾਂਝ ਚੈਨਲ ਦਾ ਬਹੁਤ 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 ਸ਼ੁਕਰੀਆ, ਸ਼ੁਕਰੀਆ।
ਡਾਕਟਰ ਸਾਹਿਬ, ਲਾਈਵ ਚੱਲ ਰਹੇ ਇਸ ਵੇਲੇ ਅਸੀਂ ਔਰ ਦਰਸ਼ਕ ਵੀ ਜੁੜ ਚੁੱਕੇ ਨੇ ਸਾਡੇ ਨਾਲ ਥੋੜਾ ਥੋੜਾ।
ਜੀ,
ਇਲੈਕਸ਼ਨਸ ਜਿਹੜੇ ਅਸੈਂਬਲੀ ਦੇ ਹੋਏ ਨੇ ਪਿਛਲੇ, ਤੁਸੀਂ ਦੇਖਿਆ ਪਿਛਲੇ ਦਿਨਾਂ ਜੰਮੂ ਕਸ਼ਮੀਰ ਦਾ ਜਿਹੜਾ ਮਾਹੌਲ ਸੀ, ਬੜੇ ਉਤਾਰ ਚੜਾਵ ਆਏ ਔਰ ਬੜੇ ਕੋਲੀਸ਼ਨਸ ਹੋਏ, ਅਲਾਇੰਸ ਹੋਏ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਸਾਰੇ ਜਿਹੜਾ ਪਿੱਛੇ?
ਦੇਖੋ ਸਰ, ਐਕਚੁਅਲੀ ਇਹ ਕੋਈ 1.5-2 ਮਹੀਨਾ ਸਾਰਾ ਪ੍ਰੋਗਰਾਮ ਚੱਲਿਆ, ਹੁਣ ਤੇ ਕੱਲ ਲਾਸਟ ਡੇ ਹੈ, ਫਾਈਨਲ ਹੈ ਕੱਲ। ਲੇਕਿਨ ਸਰ, ਜਿਹੜਾ ਇਹਦਾ ਅਲਾਇੰਸ ਹੋਇਆ, ਦੇਖੋ ਤੁਸੀਂ ਦੇਖੋ ਆਪਣਾ India alliance.
India alliance.
India alliance ਮਤਲਬ ਇੰਡੀਆ ਅਲਾਇੰਸ ਇੱਕ ਗਰੁੱਪ ਬਣਿਆ ਭਾਜਪਾ ਦੇ ਖਿਲਾਫ।
ਜੀ।
ਠੀਕ ਸਰ, ਪੂਰੇ ਇੰਡੀਆ ਲੈਵਲ ਉੱਪਰ ਬਣਿਆ ਹੈ, ਇੱਥੇ ਜੰਮੂ ਕਸ਼ਮੀਰ ਦਾ ਵੀ ਹੈ। ਲੇਕਿਨ ਸਰ, ਇਹ ਇੰਡੀਆ ਅਲਾਇੰਸ ਵੀ ਕੋਈ ਟਰੂ ਅਲਾਇੰਸ ਨਹੀਂ ਬਣਿਆ। ਕਿਛ ਕਿਛ ਐਸੇ ਹਲਕੇ ਨੇ ਸਾਡੇ ਅਸੈਂਬਲੀ ਦੇ ਜਿੱਥੇ ਕਾਂਗਰਸ ਤੇ ਐਨਸੀ ਦਾ ਆਪਸ ਵਿੱਚ ਕੋਈ ਗੱਠਜੋੜ ਨਹੀਂ ਤਿਆਰ ਹੋਇਆ। ਉਸੀ ਪਤਾ ਕੀ ਨਾਂ ਦਿੱਤਾ ਇਹਨੇ? ਇਹਨੇ ਉਸੀ ਨਾਂ ਦਿੱਤਾ ਫ੍ਰੈਂਡਲੀ ਅਲਾਇੰਸ।
Friendly alliance.
ਹਾਂ, ਜਿਹੜਾ ਅਸਲੀ ਇੰਡੀਆ ਅਲਾਇੰਸ ਆ ਉਹ ਭੁੱਲ ਗਏ ਤੇ ਉਹਨੇ ਨਾਂ ਪਾਇਆ ਉਸੀ ਫ੍ਰੈਂਡਲੀ ਅਲਾਇੰਸ। ਫ੍ਰੈਂਡਲੀ ਅਲਾਇੰਸ ਵਿੱਚ ਬੇਸਿਕਲੀ ਉਹ ਇੱਕ ਦੂਜੇ ਦੇ ਦੁਸ਼ਮਣ ਹੈ, ਦੁਸ਼ਮਣ ਹੈ।
ਫ੍ਰੈਂਡਲੀ ਅਲਾਇੰਸ
ਉੱਪਰ ਫਿਰ ਜਿਹੜਾ ਉੱਪਰ ਇਹਨੇ ਬਣਾਇਆ ਥਾ ਉਹ ਇੰਡੀਆ ਅਲਾਇੰਸ, ਉਹ ਕਿੱਧਰ ਗਿਆ?
ਹਾਂ, for the being time.
For the time, ਬਿਲਕੁਲ ਸਰ, ਜਿਸ ਵੇਲੇ ਬਿਲਕੁਲ ਸਰ।
ਟਾਈਮ ਬੀਇੰਗ ਇਹ ਚੱਲੇਗਾ। ਉਸ ਤੋਂ ਬਾਅਦ ਇਹ ਟੁੱਟ ਵੀ ਸਕਦਾ ਹੈ।
ਔਰ ਸਰ, ਨੈਟ ਰਿਜ਼ਲਟ ਕੇ ਹੋਇਆ ਇਸ ਉਹ, ਖੈਰ ਨੈਟ ਰਿਜ਼ਲਟ ਦਾ ਪਤਾ ਤੇ ਕੱਲ ਲੱਗੇਗਾ ਸਰ। ਜਿਹੜਾ ਫ੍ਰੈਂਡਲੀ ਅਲਾਇੰਸ ਸੀ, ਉਸ ਫ੍ਰੈਂਡਲੀ ਅਲਾਇੰਸ ਦੇ ਜਿਹੜੇ ਜਿੱਤਣ ਦੇ ਚਾਂਸ ਹੈ ਉਹ ਘਟੀ ਹੈ। ਇਸ ਦਾ ਮਤਲਬ ਜਿਹੜਾ ਅਲਾਇੰਸ ਇਹਨੇ ਪਹਿਲੇ ਬਣਾਇਆ ਸੀ ਉਹ ਅਨਫ੍ਰੈਂਡਲੀ ਸੀ, ਉਹ ਫਿਰ ਫ੍ਰੈਂਡਲੀ, ਅਗਰ ਇਹ ਫ੍ਰੈਂਡਲੀ ਬਣਿਆ ਤਾਂ ਇਸ ਦਾ ਮਤਲਬ ਪਹਿਲੇ ਜਿਹੜਾ ਅਲਾਇੰਸ ਬਣਾਇਆ ਸੀ ਉਹ ਫਿਰ ਫ੍ਰੈਂਡਲੀ ਨਹੀਂ ਸੀ।
ਮਤਲਬ ਕਿ ਪੱਕੀ ਫਰੈਂਡਸ਼ਿਪ ਨਹੀਂ ਹੈ।
ਉਹ ਪੱਕੀ ਫਰੈਂਡਸ਼ਿਪ ਨਹੀਂ ਹੈ। ਤਾਂ ਸਰ, ਇਹ ਬੇਸਿਕਲੀ ਸਾਰੇ ਜਿੰਨੇ ਵੀ ਇਹ ਮੌਸਮੀ ਬਟੇਰੇ ਨਹੀਂ ਹੁੰਦੇ ਨੇ, ਇਹ ਸਾਰੇ ਮਤਲਬ ਇਹ ਤਲਾਸ਼ ਹਨ ਮੌਕੇ ਦੀ ਕਿ ਅਸੀਂ ਕੁਰਸੀ ਕਿਸ ਤਰ੍ਹਾਂ ਲੱਭ ਜਾਏ।
ਪਰ ਕੁਝ ਡਾਕਟਰ ਸਾਹਿਬ, ਪਰ ਕੁਝ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ, ਕੁਝ ਆਜ਼ਾਦ ਉਮੀਦਵਾਰ ਜਾਂ ਕੁਝ ਹੋਰ ਜਿਹੜੇ ਛੋਟੇ ਮੋਟੇ ਨੇ, ਉਹ ਵੀ ਹੁਣ ਕਿਸੇ ਅਲਾਇੰਸ ਦੇ ਚੱਕਰ 'ਚ ਨੇ।
ਅਸਲੀ ਤਾਂ ਮਸਲਾ ਹੋਵੇ। ਨਹੀਂ ਸਰ, ਬਿਲਕੁਲ ਸਰ, ਬਿਲਕੁਲ ਸਰ। ਐਕਚੁਅਲੀ ਅਸ ਵੀ ਸੁਣਾ ਦੇ ਕਿ ਇਹ ਅੱਜ ਦੇ ਜਿਹੜੇ ਇਲੈਕਸ਼ਨ ਹੁਣ ਕਲਮੀਨੇਟ ਖਤਮ ਹੋਇਆ ਤੇ ਆਖਾ ਦੇ ਜੀ ਕੋਈ 7-8 ਸ਼ਾਇਦ ਜਾਂ ਹੋ ਸਕਦਾ 10 ਵੀ ਹੋ ਸਕਦੇ ਐਜ਼ ਇੰਡੀਪੈਂਡੈਂਟ ਉਮੀਦਵਾਰ ਜਿੱਤ ਕੇ ਆ ਜਾਣਗੇ, ਜਿੱਤ ਕੇ ਆ ਸਕਦੇ ਨੇ। ਇਹ ਵੀ ਤੇ ਇੱਕ ਗੱਲ ਹੈ, ਨੰਬਰ 1। ਨੰਬਰ 2 ਗੱਲ ਇਹ ਹੈ ਸਰ ਕਿ ਜਿਹੜੀ ਅਸ ਮਤਲਬ ਆਪਣੇ ਜਿੰਨੇ ਵੀ ਚੈਨਲ ਨੇ, ਚੈਨਲਾਂ ਦੇ ਐਗਜ਼ਿਟ ਪੋਲ ਨੇ, ਉੱਥੋਂ ਵੀ ਅਸ ਦਿਖਾ ਦੇ ਕਿ ਕੋਈ ਇੰਡੀਆ ਗਠਬੰਧਨ ਕੀ 50 ਸੀਟਾਂ, ਕੋਈ 60 ਸੀਟਾਂ, ਕੋਈ 57, ਕੋਈ 58 ਵਰਸਸ ਭਾਜਪਾ।
ਭਾਜਪਾ।
ਇਧਰ ਭਾਜਪਾ ਨੇ ਇੱਕ ਐਲਾਨ ਕੀਤਾ ਕਿ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਭਾਜਪਾ ਦੇ ਰਵਿੰਦਰ ਰੈਨਾ ਜੀ ਨੇ, हम बना रहे हैं सरकार, हिंदू सीएम होगा और दूसरा वो भी जम्मू का होगा।
ਜੀ, ਜੀ। सरकार। डोगरा सीएम होगा।
ਸਰ, ਇੱਥੇ ਹਿੰਦੂ ਮੁਸਲਿਮ ਕੁੱਥੇ ਆ ਗਿਆ? This is a democratic setup, ਇੱਥੇ ਕੋਈ ਹਿੰਦੂ ਮੁਸਲਿਮ ਦੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਇਹ ਮਤਲਬ ਇਹ ਵੀ ਸਾਡੀ ਖੁਸ਼ਕਿਸਮਤੀ ਜਾਂ ਬਦਕਿਸਮਤੀ ਰਹੀ ਹੈ ਕਿ ਆਲਵੇਜ਼ ਜਿਹੜਾ ਚੀਫ ਮਿਨਿਸਟਰ ਹੁੰਦਾ ਸੀ, ਉਹ ਕਸ਼ਮੀਰ ਸੰਭਾਗ ਦਾ ਹੁੰਦਾ ਸੀ, ਮਾਸਿਵਾਏ ਇੱਕ ਗੁਲਾਮ ਨਬੀ ਆਜ਼ਾਦ ਨੂੰ ਛੱਡ ਕੇ।
ਗੁਲਾਮ ਨਬੀ ਆਜ਼ਾਦ ਤੋਂ ਬਾਅਦ ਇੱਥੇ ਦੇ ਜਿਹੜੇ
ਜੀ, ਜੀ, ਹੋ ਗਏ। ਲੇਕਿਨ ਹੁਣ ਦੇਖੋ, ਉਹ ਡਿਪੈਂਡ ਕਰਦਾ ਹੈ, ਇੱਥੇ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੈ, ਮਸਲਾ ਹੈ ਇੱਥੇ ਐਮਐਲਏਜ਼ ਦਾ। ਠੀਕ ਹੈ ਨਾ ਜਨਾਬ? ਐਮਐਲਏਜ਼ ਕਿਹੜਾ ਗਠਬੰਧਨ ਜ਼ਿਆਦਾ ਲਏਗਾ, तो ਉਸੇ ਦਾ ਨੈਚੁਰਲੀ ਬਣੇਗਾ ਸੀਐਮ।
ਬਿਲਕੁਲ।
ਅੱਛਾ, ਇੱਕ ਤੇ ਇਹ ਚਾਂਸ ਹੈ ਕਿ ਇੰਡੀਆ ਗਠਬੰਧਨ ਦਾ ਸੀਐਮ ਔਰ ਸਰਕਾਰ ਬਣੇਗੀ। ਸੈਕੰਡ ਚਾਂਸ ਹੈ ਕਿ ਜਾਂ ਫਸਟ ਚਾਂਸ ਰੱਖੋ ਜਾਂ ਸੈਕੰਡ ਰੱਖੋ, ਭਾਜਪਾ ਦਾ ਸੀਐਮ ਔਰ ਸਰਕਾਰ ਬਣੇਗੀ। ਠੀਕ ਹੈ ਜਨਾਬ?
ਬਿਲਕੁਲ।
ਦੂਸਰਾ ਚਾਂਸ ਹੈ ਕਿ ਕੋਈ ਵੀ ਸਰਕਾਰ ਨਹੀਂ ਬਣੇਗੀ।
ਬਿਲਕੁਲ।
ਇਹ ਸਸਪੈਂਡਡ ਐਨੀਮੇਸ਼ਨ ਵੀ ਹੋ ਸਕਦਾ ਹੈ, ਨਾ ਇਧਰ ਪੂਰੇ ਹੋਏ ਤੇ ਨਾ ਇਧਰ ਪੂਰੇ ਹੋਏ।
ਬਿਲਕੁਲ।
ਅੱਛਾ, ਫਿਰ ਇੱਕ ਹੋਰ ਵੀ ਚੀਜ਼, ਇਹਦੇ ਕੋਲ ਇੱਕ ਜ਼ਬਰਦਸਤ ਫਾਰਮੂਲਾ ਹੁੰਦਾ, horse trading. Horse trading means ਖਰੀਦ ਫਰੋਖਤ। ਖਰੀਦ ਫਰੋਖਤ।
Very nice.
ਔਰ ਖੁਸ਼ਕਿਸਮਤੀ ਜਾਂ ਬਦਕਿਸਮਤੀ ਹੈ, ਜਿਹੜੇ ਉੱਪਰ ਦਿੱਲੀ ਬੈਠੇ ਦੇ, ਉਹ ਬੜੇ ਮਾਹਿਰ ਲੋਕ ਹਨ। ਉਹ ਖਰੀਦ ਫਰੋਖਤ ਦੇ ਉੱਤੇ ਸੌਦੇਬਾਜ਼ੀ ਬੜੇ ਮਾਹਿਰ ਲੋਕ ਹਨ। ਉਹ ਵੀ ਸਾਰੀ ਦੁਨੀਆ ਕੀ ਪਤਾ ਹੈ ਸਰ। तो इसलिए मतलब there is no certainty, ਕੋਈ ਪੱਕਾ ਨਹੀਂ ਹੈ ਕਿ ਕੱਲ ਕੁਦੀ ਸਰਕਾਰ ਬਣੇਗੀ ਸਰ। ਇਹ ਕੋਈ ਨਾ ਪੱਕਾ ਨਹੀਂ ਹੈ।
ਡਾਕਟਰ ਸਾਹਿਬ, ਦਾਅਵੇ ਤਾਂ ਸਾਰੇ ਕਰ ਰਹੇ ਨੇ। ਸਭ ਤੋਂ ਵੱਡਾ ਦਾਅਵਾ ਜਿਹੜਾ ਹੈ ਉਹ ਇਸ ਵੇਲੇ ਐਨਸੀ ਕਰ ਰਹੀ ਹੈ।
ਜੀ ਸਰ।
ਕਿਉਂਕਿ ਹੁਣ ਅਲਾਇੰਸ ਦੀ ਗੱਲ ਤਾਂ ਤੁਸੀਂ ਨਕਾਰ ਹੀ ਛੱਡੀ ਕਿ ਉਹ ਕਿਉਂਕਿ ਫਰੈਂਡਲੀ ਅਲਾਇੰਸ ਹੈ, ਉਹ ਕਿਸੇ ਵੀ ਵੇਲੇ ਟੁੱਟ ਵੀ ਸਕਦਾ ਹੈ। ਕਿਧਰੇ ਐਸਾ ਤਾਂ ਨਹੀਂ ਕਿ ਅਲਾਇੰਸ ਜਿਹੜਾ ਫਰੈਂਡਲੀ ਦੀ ਜਗ੍ਹਾ ਕੋਈ ਹੋਰ ਅਲਾਇੰਸ ਬਣ ਕੇ ਸਰਕਾਰ?
ਸਰ, ਇੱਕ ਡਾਕਟਰ ਫਾਰੂਕ ਸਾਹਿਬ ਨੇ ਕੱਲ ਬਿਆਨ ਦਿੱਤਾ कि अगर हम भाजपा की तरफ जाएंगे तो हम मौत की तरफ जाएंगे।
ਹਾਂ ਹਾਂ
अगर दूसरा कोई इंडिया गठबंधन से भाजपा की तरफ जाएगा, वो मौत की तरफ जाएगा।
ਔਰ ਇਹ ਇਸੀ ਤਰ੍ਹਾਂ ਦਾ ਬਿਆਨ ਉਮਰ ਅਬਦੁੱਲਾ ਨੇ ਵੀ ਦਿੱਤਾ ਸੀ।
ਉਮਰ ਅਬਦੁੱਲਾ ਨੇ ਦਿੱਤਾ ਸੀ।
ਭਾਜਪਾ ਦੇ ਨਾਲ ਮਿਲਵੀਂ ਸਰਕਾਰ ਬਣਦੀ ਹੈ, ਭਾਵੇਂ ਉਹ ਸਰਵਾਈਵਲ ਵਾਸਤੇ ਹੋਵੇ, ਪਰ ਉਹ ਆਪਣੀ ਇੱਕ ਪੋਲੀਟੀਕਲ ਮੌਤ ਵੱਲ ਜਾ ਰਹੇ।
ਮੌਤ ਵੱਲ ਜਾ ਰਹੇ हैं, ਬਿਲਕੁਲ ਸਰ। ਲੇਕਿਨ ਸਰ, ਅਸੀਂ ਇਹਦੇ ਉੱਪਰ ਵੀ ਇਤਮਾਦ, ਵਿਸ਼ਵਾਸ ਨਹੀਂ ਕਰ ਸਕਦੇ ਸਰ। ਇਸੇ ਉਮਰ ਅਬਦੁੱਲਾ ਨੇ ਬਿਆਨ ਦਿੱਤਾ ਸੀ 2 ਸਾਲ ਅੱਗੇ ਕਿ मैं इलेक्शन तब तक नहीं लड़ूंगा जब तक 370 और रियासत वापस नहीं आ जाएगी।
ਹਾਂ।
महबूबा मुफ्ती ਨੇ ਬਿਆਨ ਦਿੱਤਾ ਸੀ ਕਿ मैं तो लड़ूंगी नहीं उम्र भर इलेक्शन जब तक 370 बहाल हाँ, इसने 370 की बात नहीं की।
नहीं आता।
उमर अब्दुल्ला ने कहा था कि जब तक हमें रियासत पहले नहीं देंगे, तब तक मैं इलेक्शन नहीं लड़ूंगा। ਉਹ ਕੁੱਧਰ ਗਏ ਸਰ ਇੰਦੇ ਬਿਆਨਾਤ? ਅੱਛਾ, ਫਾਰੂਕ ਸਾਹਿਬ ਹੈ, ਫਾਰੂਕ ਸਾਹਿਬ ਬੇਚਾਰਾ ਉਹ ਡਾਂਸ ਵੀ ਕਰਦਾ, ਭਜਨ ਵੀ ਬੋਲਦਾ, ਅੱਗੇ ਪਿੱਛੇ ਨੱਚਦਾ ਨੁੱਚਦਾ, ਸਾਰਾ ਕੁਝ ਕਰਦਾ। ਲੇਕਿਨ ਚਲੋ, ਅਸੀਂ ਫਾਰੂਕ ਸਾਹਿਬ ਦਾ ਰਿਸਪੈਕਟ ਕਰਨੇ ਕਿਉਂਕਿ ਬਜ਼ੁਰਗ ਆਦਮੀ ਹੈ। ਫਾਰੂਕ ਸਾਹਿਬ ਦਾ ਤੇ ਕੋਈ ਇਤਬਾਰ ਹੀ ਨਹੀਂ ਹੈ।
ਕੱਲ ਪਰਸੋਂ ਫਾਰੂਕ ਸਾਹਿਬ ਨੇ ਕਿਹਾ ਜੀ ਉਹ ਡੈਥ ਕੀ ਤਰਫ ਜਾਏਂਗੇ ਭਾਜਪਾ, ਔਰ ਮੈਨੂੰ ਇਹ ਉਮੀਦ ਹੈ ਕਿ ਉਹ ਭਾਜਪਾ ਦੇ ਨਾਲ ਰਲ ਕੇ ਵੀ ਬਣਾ ਸਕਦਾ ਸਰਕਾਰ ਸਰ।
ਪਰ ਕੁਝ ਕੁਝ ਆਜ਼ਾਦ ਜਿਹੜੇ ਨੇ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਇੱਕ ਨਾਮ ਨਿਕਲ ਕੇ ਆ ਰਿਹਾ ਇੰਜੀਨੀਅਰ ਰਸ਼ੀਦ ਜੀ ਦਾ।
ਜੀ।
ਉਹ ਵੀ ਸੁਣਨ ਦੇ ਵਿੱਚ ਆਇਆ ਹੈ, ਕਿਉਂਕਿ ਅਸੀਂ ਇਹ ਪੱਕੇ ਤੌਰ ਤੇ ਤਾਂ ਉਹਨਾਂ ਨੇ ਨਹੀਂ ਕਿਹਾ, ਲੇਕਿਨ ਜਿਹੜਾ ਉਹਨਾਂ ਦਾ ਇਸ਼ਾਰਾ ਹੈ ਕਿ ਸਟੇਟਹੁੱਡ ਅਗਰ ਹੁੰਦੀ ਹੈ ਤੇ ਸ਼ਾਇਦ ਉਹ ਭਾਜਪਾ ਵੱਲ ਰੁਖ ਕਰ ਸਕਦੇ ਨੇ।
ਦੇਖੋ ਸਰ, ਜਿੰਨਾ ਨਾਲੇਜ ਇਸ ਸਾਰੇ ਪ੍ਰੋਸੈਸ ਦਾ ਤੁਸੀਂ ਮੀਡੀਆ ਵਾਲਿਆਂ ਨੂੰ ਪਤਾ ਹੁੰਦਾ ਸਰ, ਇੰਨਾ ਅਸੇ ਨਹੀਂ ਹੁੰਦਾ, because ਅਸ ਤੇ ਇੱਕ ਆਰਡੀਨਰੀ ਆਮ ਆਦਮੀ ਹਾਂ। ਲੇਕਿਨ ਮੇਰਾ ਵਿਅਕਤੀਗਤ ਵਿਚਾਰ ਹੈ ਕਿ ਇੰਜੀਨੀਅਰ ਰਸ਼ੀਦ ਭਾਜਪਾ ਦਾ ਆਦਮੀ ਨਹੀਂ ਹੈ। ਇੰਜੀਨੀਅਰ ਰਸ਼ੀਦ ਪ੍ਰੋਕਸੀ ਵੀ ਨਹੀਂ ਹੈ।
ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ, ਉਹ ਬਾਹਰ ਆ ਜਾਂਦੇ ਹਨ। ਜੀ। ਇੱਕ ਇੰਨੇ ਵੱਡੇ ਕੇਸ ਦੇ ਵਿੱਚ, ਜਦ ਕਿ ਉਹਨਾਂ ਨੂੰ ਜਦੋਂ ਉਹਨਾਂ ਨੇ ਇਲੈਕਸ਼ਨ ਲੜਿਆ ਸੀ ਐਮਪੀ ਦਾ, ਉਦੋਂ ਉਹ ਬਾਹਰ ਨਹੀਂ ਆ ਪਾਏ।
ਲੇਕਿਨ ਉਹ ਤੇ ਸਰ ਕੇਜਰੀਵਾਲ ਕੀ ਇਹਨੇ ਅਰੈਸਟ ਕੀਤਾ ਸੀ, ਉਸੇ ਵੀ ਬੇਲ ਦਿੱਤੀ ਸਰ। ਉਹ ਤੇ ਅਲੱਗ ਪ੍ਰੋਸੈਸ ਹੈ, ਉਹ ਜੁਡੀਸ਼ਰੀ ਦਾ ਪ੍ਰੋਸੈਸ ਹੈ।
ਪਰ ਪੰਜਾਬ ਦੇ ਵਿੱਚ ਇੰਜੀਨੀਅਰ ਰਸ਼ੀਦ ਵਰਗਾ ਹੀ ਇੱਕ ਐਮਪੀ ਜਿੱਤਿਆ ਸੀ, ਅੰਮ੍ਰਿਤਪਾਲ ਸਿੰਘ।
ਜੀ ਸਰ।
ਉਹਨੂੰ ਤਾਂ ਹਜੇ ਤੱਕ ਨਹੀਂ ਬੇਲ ਮਿਲੀ।
ਬੇਲ ਨਹੀਂ ਮਿਲੀ ਕਿਉਂਕਿ ਪੰਜਾਬ ਵਰਸਸ ਸੈਂਟਰ ਵੀ ਹੈ ਨਾ ਸਰ ਉੱਥੇ, ਪੰਜਾਬ ਵਰਸਸ ਸੈਂਟਰ ਵੀ ਹੈ।
J&K versus centre ਨਹੀਂ ਹੈ।
ਫਿਲਹਾਲ ਨਹੀਂ ਹੈ, ਬਿਲਕੁਲ ਨਹੀਂ। ਇੱਥੇ ਸਾਰਾ ਕੁਝ ਦੇਖੋ ਸਰ, ਹੁਣ ਐਲਜੀ ਹੈ, ਇਹ ਪਹਿਲੀ ਵਾਰੀ ਹਿਸਟਰੀ ਵਿੱਚ ਹੋਇਆ, ਪੋਲੀਟੀਕਲ ਹਿਸਟਰੀ ਦੇ ਵਿੱਚ, ਇਲੈਕਸ਼ਨ ਦੀ ਹਿਸਟਰੀ ਵਿੱਚ ਕਿ ਐਲਜੀ ਨੇ ਅਲਾਟ ਕੀਤੇ ਪੰਜ ਐਮਐਲਏ, ਇਸੀ ਅਲਾਟਮੈਂਟ ਆਖਦੇ। ਫਿਰ ਇਲੈਕਸ਼ਨ ਕਰਾਣੇ ਦੀ ਕੀ ਜ਼ਰੂਰਤ ਸੀ? 90 ਦੇ 90 ਸੀਟਾਂ ਅਲਾਟ ਕਰਾਣੀ ਸੀ ਥਰੂ ਐਲਜੀ।
ਪਰ ਇਹਦੇ ਵਿੱਚ ਕੀ ਲੱਗਦਾ ਹੈ ਕਿ ਜਿਹੜੇ ਪੰਜ ਅਗਰ ਅਲਾਟ ਹੋਣਗੇ, ਕਿਉਂਕਿ ਹਜੇ ਜਨਤਕ ਨਹੀਂ ਹੋਇਆ, ਕੋਈ ਨੋਟੀਫਿਕੇਸ਼ਨ ਐਸੀ ਨਹੀਂ ਆਈ, ਆਫੀਸ਼ੀਅਲ ਨੋਟੀਫਿਕੇਸ਼ਨ, ਮਗਰ ਜੋ ਕਿਆਸ ਨਿਕਲ ਕੇ ਆ ਰਹੇ ਨੇ, ਕਿਹਾ ਜਾ ਰਿਹਾ ਕਿ ਇਸ ਪੰਜ ਦੇ ਪੰਜ ਭਾਜਪਾ ਦੇ ਹੀ ਹੋ ਸਕਦੇ।
ਉਹ ਤੇ ਗੱਲ ਠੀਕ ਹੈ ਸਰ, ਲੇਕਿਨ ਕੋਈ ਮੇਰੇ ਭਰਾ ਆਖਾ ਦੇ ਕਿ ਅੱਜ ਐਲਜੀ ਸਾਹਿਬ ਨੇ ਉਹ ਅਨਾਉਂਸ ਕਰੀ ਓੜੇ ਜਾਂ ਡਿਕਲੇਅਰ ਕੀਤੇ ਜਾਂ ਕੁਛ ਵੀ ਕੀਤਾ, ਨਾਮੀਨੇਟ ਕੀਤੇ, ਲੇਕਿਨ ਬੇਸਿਕਲੀ ਸਰ ਇਹ ਅਸੰਵਿਧਾਨਿਕ ਹੈ। ਕਨਸਟੀਟਿਊਸ਼ਨਲੀ ਇਹ after the formation of government ਹੁੰਦਾ sir, not before the formation of government. ਇਹ ਬਿਲਕੁਲ ਅਸੰਵਿਧਾਨਿਕ ਹੈ ਸਰ। ਔਰ ਪਿਛਲੇ ਇੱਕ ਹਫ਼ਤੇ ਤੋਂ ਇਹ ਵੀ ਮਤਲਬ ਲੋਕਾਂ ਬੜੀ ਇੱਕ ਚਰਚਾ ਉਠਾਈ ਹੀ ਕਿ ਭਾਈ ਇਹ ਐਲਜੀ ਕੇ ਜ਼ਰੀਏ ਨਾਮੀਨੇਟ ਨਹੀਂ ਹੋਣੇ ਚਾਹੀਏ। ਔਰ ਅੱਜ ਮੈਂ ਸੁਣਾ ਸ਼ਾਇਦ ਕਰੀ ਓੜੇ ਨਾਮੀਨੇਟ ਸਰ। ਇਹ ਅਨਕਨਸਟੀਟਿਊਸ਼ਨਲ ਹੈ ਸਰ, ਇਹ ਬਿਲਕੁਲ ਅਸੰਵਿਧਾਨਿਕ ਹੈ।
ਤੋ ਫਿਰ ਇਸ ਦਾ ਤੋੜ ਕੀ ਹੋ ਸਕਦਾ? ਕਿ ਹੋ ਸਕਦਾ ਹੈ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਪੰਜ, ਮੰਨ ਲਓ ਕਿ ਪੰਜ ਇਹ ਭਾਜਪਾ ਨੂੰ ਦੇ ਵੀ ਦਿੰਦੇ ਨੇ। ਜੀ। ਮੰਨ ਲਓ ਕਿ ਭਾਜਪਾ ਦੇ 20, 25 ਜਾਂ ਜਿੰਨੇ ਉਹ ਕਹਿ ਰਹੇ ਨੇ ਉਹਨਾਂ ਦੇ ਆ ਜਾਂਦੇ, ਪਲੱਸ ਕਰਕੇ ਵੀ ਉਹ
ਨਹੀਂ ਬਣਦੇ ਨੇ ਸਰ, ਨਹੀਂ ਬਣਦੇ ਸਰ। ਦੇਖੋ,
ਕੋਈ ਹੋਰ ਪਾਰਟੀ ਹੋਵੇ ਜਿਸ ਦੇ ਘਟਦੇ ਹੀ ਚਾਰ ਹੋਣ।
ਨਹੀਂ ਸਰ, ਇੱਕ ਗੱਲ ਹੈ ਨਾ, ਮਤਲਬ
ਕੋਈ ਹੋਰ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਐਨਸੀ ਹੋਵੇ, ਅਗਰ ਉਹਨਾਂ ਦੇ ਚਾਰ ਘਟਦੇ ਹੋਣ ਤੇ ਫਿਰ ਐਲਜੀ ਸਾਹਿਬ ਨੂੰ ਉਹ ਚਾਰ ਬੰਦੇ ਉਹਨਾਂ ਦੇ ਪੂਰੇ ਨਹੀਂ ਕਰਨੇ ਚਾਹੀਦੇ?
ਨਹੀਂ ਕਰਨਗੇ ਉਹ।
ਕਿਉਂਕਿ ਇਹ ਤਾਂ ਇਹ ਤਾਂ ਗਵਰਨਮੈਂਟ ਫਾਰਮ ਕਰਨ ਵਾਸਤੇ ਹੀ ਤਿਆਰ ਕੀਤੇ ਜਾ ਰਹੇ ਨੇ ਪੰਜ ਜਿਹੜੇ।
ਕਰਨੇ ਚਾਹੀਦੇ, ਬਿਲਕੁਲ ਬਿਲਕੁਲ ਸਰ, ਇਹ ਮਤਲਬ ਜਿਹੜਾ ਇੱਕ ਬਿਲਕੁਲ ਸਿੱਧੀ ਸਾਦੀ ਗੱਲ ਹੈ ਸਰ।
ਫਿਰ ਇੱਥੇ ਤੁਹਾਨੂੰ ਕੀ ਲੱਗਦਾ ਕਿ
ਕੋਈ ਜ਼ਿਆਦਾ ਸੋਚਣੇ ਦੀ ਲੋੜ ਇਹ 6 ਤੋਂ ਗਿਣਤੀ ਸਟਾਰਟ ਕਰਨ ਤਾਂ ਵੀ ਇਹਦੇ ਪੂਰੇ ਨਹੀਂ ਹੁੰਦੇ ਨੇ ਸਰ। ਅੱਛਾ। ਨਹੀਂ ਹੁੰਦੇ ਨੇ, ਜਿਹੜਾ ਚੱਲ ਜਾ।
ਹਾਂ, ਰਾਤੋਂ ਰਾਤ ਕੋਈ ਛੂ ਮੰਤਰ ਹੋ ਜਾਏ ਕੋਈ ਰਾਤੋਂ ਰਾਤ, ਤੇ ਕੀ ਪਤਾ 50-55 ਸੀਟਾਂ ਦੀ ਬਣ ਜਾਣ, ਉਹ ਪਤਾ ਨਹੀਂ ਸਰ, ਉਹ ਵੀ ਕੋਈ ਪਤਾ ਨਹੀਂ ਸਰ।
ਪਰ ਇੱਕ ਚੀਜ਼ ਵੀ ਤੇ ਦੇਖਣ ਵਾਲੀ ਹੈ ਨਾ, ਜਿਸ ਤਰ੍ਹਾਂ ਫਿਰ ਇੱਥੋਂ ਇਹ ਕਿਆਸ ਲਗਾਇਆ ਜਾਵੇ ਕਿ ਜਿਸ ਤਰ੍ਹਾਂ ਤੁਸੀਂ ਤਿੰਨ ਆਪਸ਼ਨਸ ਦਿੱਤੀਆਂ ਹਨ ਸ਼ੁਰੂਆਤੀ ਤੌਰ ਤੇ, ਐਨਸੀ, ਯਾਨੀ ਕਿ ਇੰਡੀਆ ਅਲਾਇੰਸ।
India alliance.
And ਉਹਦੀ ਬਣੇਗੀ। ਜੀ। ਜਾਂ ਫਿਰ ਬੀਜੇਪੀ ਐਨਸੀ ਦੀ ਬਣੇਗੀ।
ਬਿਲਕੁਲ।
ਜਾਂ ਫਿਰ ਬਣੇਗੀ ਨਹੀਂ। ਤੇ ਇੱਥੋਂ ਤੇ ਸਾਫ਼ ਨਜ਼ਰ ਆ ਰਿਹਾ ਕਿ ਬਣੇਗੀ ਨਹੀਂ ਸਰਕਾਰ ਫਿਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ।
ਨਹੀਂ, ਆਪਸ਼ਨ ਤੇ ਤਿੰਨ ਨੇ ਸਰ, ਮੈਂਨੇ ਇਹ ਨਹੀਂ ਆਖਿਆ ਕਿ ਨਹੀਂ ਬਣੇਗੀ।
ਜੋ ਓਪੀਨੀਅਨਸ, ਜੋ ਆਪਸ਼ਨਸ ਤੁਸੀਂ ਦਿੱਤੀਆਂ, ਤਿੰਨ ਆਪਸ਼ਨਾਂ ਦੇ ਵਿੱਚੋਂ ਤਾਂ ਫਿਰ ਇਹੋ ਹੀ ਆਪਸ਼ਨ ਸਾਹਮਣੇ ਆ ਰਹੀ ਹੈ ਕਿ ਅਗਰ ਭਾਜਪਾ ਦੇ ਵੀ ਪੂਰੇ ਨਹੀਂ ਹੋ ਰਹੇ।
ਜੀ ਸਰ, ਉਹ ਵੀ ਹੋ ਸਕਦਾ ਸਰ।
ਐਨਸੀ।
ਬਿਲਕੁਲ ਹੋ ਸਕਦਾ ਸਰ। ਬਿਲਕੁਲ ਹੋ ਸਕਦਾ। ਹੋ ਸਕਦਾ ਸਰ, ਬਿਲਕੁਲ ਹੋ ਸਕਦਾ।
ਤੇ ਅਗਰ ਉਸ ਤਰ੍ਹਾਂ ਹੋਇਆ ਤੇ ਫਿਰ ਸਟੇਟਹੁੱਡ ਦੀ ਜਾਂ ਜੇਕੇਯੂਟੀ ਦੀ
ਬਿਲਕੁਲ ਹੀ ਨਹੀਂ ਕੋਈ ਸੰਭਾਵਨਾ ਨਹੀਂ, ਕੋਈ ਸੰਭਾਵਨਾ ਨਹੀਂ ਸਰ। ਫਿਰ ਸਟੇਟ ਦੀ ਕੋਈ, ਇਸ ਤਰ੍ਹਾਂ ਵੀ ਅਗਰ ਸਰਕਾਰ ਬਣਨੇ ਤੇ ਅਗਰ ਬੀਜੇਪੀ ਆ ਗਈ ਸਰ, ਅਗਰ ਇਨ੍ਹੇਂ ਸਟੇਟਹੁੱਡ ਦਿੱਤੀ ਵੀ, ਉਹ ਸਟੇਟਹੁੱਡ ਹੋਣੀ ਹੈ ਦਿੱਲੀ ਵਾਲੀ ਅਸੈਂਬਲੀ ਦੀ। ਸਾਰੀ ਪਾਵਰ ਇਹਨੇ ਪਰਸੋਂ ਚੌਥ ਇੱਕ 4 ਦਿਨ ਅੱਗੇ ਇੱਕ ਆਰਡਰ ਕੀਤਾ ਕਿ ਜੋ ਲਾਅ ਐਂਡ ਆਰਡਰ ਹੋਗਾ, ਜੋ ਹੋਮ ਡਿਪਾਰਟਮੈਂਟ ਹੋਗਾ, वो एलजी के पास रहेਗਾ।
ਜੀ, ਠੀਕ।
ਇਹਦਾ ਮਤਲਬ ਇਹ ਕਿ ਜਿਹੜਾ ਇੱਕ ਸਿਪਾਹੀ ਦੀ ਵੀ ਕੋਈ ਟ੍ਰਾਂਸਫਰ ਜਾਂ ਕੋਈ ਮਸਲਾ ਹੋਏਗਾ, ਉਹ ਐਲਜੀ ਕਰੇਗਾ, ਚੀਫ ਮਿਨਿਸਟਰ ਦੇ ਹੱਥ ਕਾ ਕੋਈ ਗੱਲ ਨਹੀਂ ਹੋਏਗੀ। और एक कोई गारंटी नहीं है कि कल सरकार बन जाएगी, अगर भाजपा ਦੀ ਬਣ ਗਈ, ਉਸਦੀ ਕੀ ਗਾਰੰਟੀ ਹੈ ਕਿ 1 ਮਹੀਨੇ, 2 ਮਹੀਨੇ ਜਾਂ 1 ਸਾਲ ਦੇ ਬਾਅਦ ਸਟੇਟ ਦੇ ਐਲਾਨ ਕਰਨਗੇ ਸਰ? ਕੋਈ ਗਾਰੰਟੀ ਨਹੀਂ ਹੈ।
ਕੋਈ ਗਾਰੰਟੀ ਨਹੀਂ।
ਕੋਈ ਗਾਰੰਟੀ ਨਹੀਂ ਸਰ।
ਤਾਂ ਫਿਰ ਅਸੀਂ ਕੀ ਕਿਆਸ ਲਗਾਈਏ?
ਅਸੀਂ ਫਿਲਹਾਲ ਦੇਖੋ ਸਰ, ਕੱਲ ਕੇ ਬਣਦਾ, ਫਿਲਹਾਲ ਮੇਰੀ ਤੇ ਇੱਕ ਜਨਰਲ ਅਪੀਲ, ਜਿਹੜੀ ਵੀ ਸਰਕਾਰ ਬਣੇਗੀ, ਸਾਡੀ ਇਹ ਅਪੀਲ ਰਹੇਗੀ ਆਪਣੇ ਵੋਟਰਾਂ ਦਾ ਖਿਆਲ ਰੱਖਣ। ਨੌਜਵਾਨ ਜਿਹੜੇ ਵਿਚਾਰੇ ਬੱਚੇ ਇਸ ਵਕਤ ਬੜੇ ਤਬਾਹ ਹੋਈ ਗਏ, ਸਾਡੇ ਨੌਜਵਾਨ ਪੜ੍ਹੇ ਲਿਖੇ, ਉਨਦਾ ਖਿਆਲ ਰੱਖਣ ਸਰ। ਸਾਡੀ ਇਹ ਅਪੀਲ ਰਹੇਗੀ ਔਰ ਸਾਡੀ ਇਹ ਦੁਆ ਵੀ ਹੈ ਕਿ ਇਹ ਕੋਈ ਨਾ ਕੋਈ ਸਰਕਾਰ ਬਣ ਜਾਏ ਸਰ।
ਆਖਰੀ ਸਵਾਲ।
ਜੀ।
ਕੁਝ ਪਾਰਟੀਆਂ ਨੇ ਇੱਕ ਦਿਨ ਪਹਿਲਾਂ ਰਾਸ਼ਨ ਵੰਡ ਕੇ ਵੋਟਾਂ ਲਈਆਂ, ਹੁਣ ਉਹ ਵੋਟਾਂ ਮਿਲੀਆਂ ਜਾਂ ਨਹੀਂ ਮਿਲੀਆਂ, ਕਿਆ ਇਹ ਸੰਵਿਧਾਨਿਕ ਸੀਗਾ? ਕਿਆ violation of code of conduct ਨਹੀਂ ਸੀ?
ਬਿਲਕੁਲ ਹੈ ਸਰ।
ਫਿਰ ਉਹਦੇ ਉੱਪਰ ਕੋਈ ਇਸ ਵੇਲੇ ਤੱਕ, ਕਿਉਂਕਿ ਕੁਝ ਚੈਨਲਾਂ ਨੇ ਵੀ ਚਲਾਇਆ ਸੀ, ਅਸਰ ਨਹੀਂ ਹੋਇਆ, ਕੋਈ ਐਕਸ਼ਨ ਨਹੀਂ ਹੋਇਆ।
ਕਿਉਂਕਿ ਸਰ, ਜਿਹੜੇ ਵੰਡਣੇ ਵਾਲੇ ਰਾਸ਼ਨ ਜਾਂ ਦੂਈ ਤਰੀਕੇ ਨਾਲ ਖਾਣੇ ਪੀਣੇ ਵਾਲੀ ਚੀਜ਼ਾਂ ਸਰ, ਉਹ ਰੂਲਿੰਗ ਅਲਾਇੰਸ ਦੇ ਜ਼ਿਆਦਾ ਲੋਕ ਹਨ, ਪਾਰਟੀਆਂ ਨੇ ਸਰ, ਉਨਦੇ ਉੱਪਰ ਐਕਸ਼ਨ ਕੌਣ ਕਰੇਗਾ? ਉਨਦੇ ਉੱਪਰ ਐਕਸ਼ਨ ਕੌਣ ਕਰੇਗਾ? ਬੜੀ ਕਵਰੇਜ ਮੀਡੀਆ ਨੇ ਦਿੱਤੀ, ਅਸੀਂ ਵੀ ਦੇਖਿਆ, ਲੇਕਿਨ ਕੋਈ ਐਕਸ਼ਨ ਨਹੀਂ ਹੋਇਆ ਸਰ, ਬਿਲਕੁਲ ਨਹੀਂ ਹੋਇਆ। ਬੜੀ ਅਫਸੋਸ ਦੀ ਗੱਲ ਹੈ।
ਕੀ ਉਮੀਦ ਲਗਾਈਏ?
ਸਰ, ਉਮੀਦ ਕਿ ਬਦਕਿਸਮਤੀ ਹੈ ਸਾਡੀ ਔਰ ਪਬਲਿਕ ਦੀ ਵੀ, ਸਾਡੀ ਇੱਕ ਪਬਲਿਕ ਦਾ ਵੀ ਇੱਕ ਬੜਾ ਨੈਗੇਟਿਵ ਰੋਲ ਹੈ ਕਿ ਪਬਲਿਕ ਕੀ ਸਮਝਣਾ ਚਾਹੀਦਾ ਕਿ ਅਸੀਂ ਆਪਣੀ ਜ਼ਮੀਰ ਨਹੀਂ ਵੇਚੀਏ, ਅਸੀਂ ਆਪਣੀ ਕੋਈ ਅੰਦਰ ਜਿਹੜੀ ਕੌਨਸ਼ੀਅਸ ਹੈ, ਕੌਨਸ਼ੀਅਸ ਦਾ ਸੌਦਾ ਨਹੀਂ ਕਰੀਏ। ਸਾਡੀ ਕੌਨਸ਼ੀਅਸ ਕਿਸੇ ਵੀ ਪਾਰਟੀ ਕੋਲੋਂ ਉੱਪਰ ਹੈ ਸਰ।
ਤੋ ਇਹ ਸਨ ਸਾਡੇ ਨਾਲ ਡਾਕਟਰ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਕਿ ਕੌਨਸ਼ੀਅਸ, ਤੁਹਾਡੀ ਕੌਨਸ਼ੀਅਸ ਅਗਰ ਮੰਨਦੀ ਹੈ ਤਾਂ ਵੋਟ ਜਿਹੜੀ ਮਤ ਦਾ ਦਾਨ, ਸਿੱਧਾ ਕਹਿ ਲਈਏ ਕਿ ਮਤ ਦਾ ਦਾਨ ਜੇ ਦੇਣਾ ਹੈ ਤੇ ਉਹ ਮਤ ਅਨੁਸਾਰ ਦਿਓ, ਨਾ ਕਿ 5 ਕਿਲੋ ਰਾਸ਼ਨ ਲੈ ਕੇ ਤੇ ਮਤ ਆਪਣੀ ਨੂੰ ਮਾਰ ਕੇ ਤੇ ਉਸ ਦਾਨ ਨੂੰ ਤੁਸੀਂ ਪੇਟੀ ਦੇ ਵਿੱਚ ਜਾਂ ਮਸ਼ੀਨ ਦੇ ਵਿੱਚ ਜਾ ਕੇ ਬਟਨ ਦਬਾਓ।
ਹੁਣ ਦੇਖਣਾ ਹੋਵੇਗਾ ਕਿ ਕਿੰਨਾ ਕੁ ਮਤ ਦਾ ਦਾਨ ਹੋਇਆ ਜਾਂ ਕਿੰਨਾ ਕੁ ਰਾਸ਼ਨ ਦਾ ਦਾਨ ਕੰਮ ਕਰ ਗਿਆ। ਇਹ ਤਾਂ ਹੁਣ ਆਉਣ ਵਾਲਾ ਸਮਾਂ, ਯਾਨੀ ਕਿ ਕੱਲ 8 ਅਕਤੂਬਰ ਦੱਸ ਦੇਵੇਗਾ ਕਿ ਕਿਸ ਨੂੰ ਕਿੰਨੀਆਂ ਸੀਟਾਂ ਮਿਲੀਆਂ। ਫਿਲਹਾਲ ਜੋ ਕਿਆਸ ਡਾਕਟਰ ਸਾਹਿਬ ਨੇ ਆਪਣੇ ਓਪੀਨੀਅਨਸ, ਆਪਣੀ ਜਿਹੜੇ ਵਿਚਾਰ ਰੱਖੇ ਨੇ, ਉਹਦੇ ਤਹਿਤ ਤਾਂ ਤਿੰਨ ਆਪਸ਼ਨਾਂ ਇਹਨਾਂ ਨੇ ਦਿੱਤੀਆਂ, ਜਾਂ ਬਣੇਗੀ ਹੀ ਨਹੀਂ, ਜਾਂ ਇੰਡੀਅਨ ਅਲਾਇੰਸ, ਜਾਂ ਫਿਰ ਬੀਜੇਪੀ ਪਲੱਸ। ਹੁਣ ਦੇਖਣਾ ਹੋਵੇਗਾ ਕਿ ਕੱਲ ਨੂੰ ਸਰਕਾਰ ਕਿਹਦੀ ਬਣੇਗੀ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।